ਆਪਣੇ ਨਾਲ ਇੱਕ ਹੋਰ ਵੀ ਕਾਲਰ ਜੁੜੇ ਆ, ਉਹ ਵੀ ICE ਦੇ ਸੰਬੰਧ ਦੇ ਬਾਰੇ ਹੀ ਜਿਹੜੀ ਉਹ ਗੱਲ ਸ਼ੇਅਰ ਕਰਨਾ ਚਾਹੁੰਦੇ ਨੇ। 267 ਏਰੀਆ ਕੋਡ ਆ। ਹਾਂਜੀ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਜੀ ਠੀਕ ਹੈ ਜੀ, ਹਾਂਜੀ।
ਵਧੀਆ ਜੀ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ terkiana ਜੀ, ਮੈਂ ਇੱਕ ਤੁਹਾਡਾ ਕਲਾਇੰਟ ਵੀ ਆ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਮੈਂ ਪਿਛਲੇ ਹਫਤੇ ਬ੍ਰੇਕਰਸਫੀਲਡ ਰਹਿੰਦਾ, ਬ੍ਰੇਕਰਸਫੀਲਡ ਤੋਂ ਆਪਾਂ ਲੋਡ ਚੱਕਿਆ ਤੇ ਲੋਸਟ ਹਿੱਲ ਤੋਂ ਪਹਿਲਾਂ ਮੇਰਾ ਟਰੱਕ ਖਰਾਬ ਹੋ ਗਿਆ ਜੀ ਉੱਥੇ।
ਓਕੇ।
ਜੀ।
8 ਮੀਲਾਂ ਪਿੱਛੇ ਆਈ ਆ ਹਾਈਵੇ 5 ਤੇ ਉੱਤੇ।
ਹੂੰ ਹੂੰ
ਜੀ।
ਭਾਜੀ, ਮੈਂ ਪੁਲ ਦੇ ਥੱਲੇ ਟਰੱਕ ਲਾਇਆ ਤੇ ਪਿੱਛੇ ਮੇਰੀਆਂ ਦੋ ਇੱਧਰ ਤੇ ਦੋ ਹੀ ਇੱਧਰ ਖੜੀਆਂ ਸੀ, ਚਾਰ ਗੱਡੀਆਂ ਖੜੀਆਂ ਸੀ, ਦੋ ਕਾਲੇ ਰੰਗ ਦੀਆਂ
ਹੂੰ ਹੂੰ
ਲਾ ਐਨਫੋਰਸਮੈਂਟ ਲਿਖਿਆ ਤੇ ਦੋ ਚਿੱਟੇ ਰੰਗ ਦੀਆਂ ਹਰੀਆਂ ਪੱਟੀਆਂ ਵਾਲੀਆਂ, ਉਹ ICE ਦੀਆਂ ਗੱਡੀਆਂ ਸੀ ਜੀ।
ਉਹ CBP ਵਾਲੀ, ਹਾਂ, ਕਸਟਮ ਬਾਰਡਰ ਪ੍ਰੋਟੈਕਸ਼ਨ ਵਾਲੀ।
ਹਾਂਜੀ ਭਾਜੀ, ਉਹ ਬੰਦੇ ਕੀ ਕਰਦੇ ਸੀ, ਜਿਹੜੇ ਕਾਰਾਂ ਦੇ ਮਗਰ ਬਹਿੰਦੇ ਉਹਨਾਂ ਨੂੰ ਵਾਚ ਕਰਦੇ ਪਏ ਸੀ। ਜਿਹੜੀ ਕਾਰ ਸ਼ੱਕੀ ਲੱਗਦੀ, ਉਹਦੇ ਮਗਰ ਜਾ ਕੇ ਲਾਈਟਾਂ ਲਾ ਕੇ ਉਹਨਾਂ ਨੂੰ ਚੈੱਕ ਕਰਦੇ ਸੀ। ਮੇਰੇ ਸਾਹਮਣੇ ਭਾਈ ਚਾਰ ਕੇ ਪੰਜ ਬੰਦੇ ਉਹਨਾਂ ਨੇ ਹੱਥ ਕੜੀਆਂ ਲਾ ਕੇ ਗੱਡੀਆਂ 'ਚ ਪਾਏ।
ਅੱਛਾ, ਇਹ ਲੋਸਟ ਹਿਲਸ ਦੇ ਲਾਗੇ ਤੁਸੀਂ ਦੇਖ ਰਹੇ ਹੋ ਵੀ ON ROAD OPERATION ਚੱਲ ਰਿਹਾ ਸੀ।
ਹਾਂ, ਬ੍ਰੇਕਰਸਫੀਲਡ ਤੋਂ ਲੋਸਟ ਹਿੱਲ ਦੇ ਵਿੱਚ ਭਾਜੀ ਮੇਰਾ ਟਰੱਕ ਖਰਾਬ ਹੋਇਆ, ਰੱਬ ਵੱਲੋਂ ਹੀ ਮੇਰਾ ਟਰੱਕ ਸਟਾਰਟ ਹੋਇਆ, ਮੈਂ ਬਾਹਰ ਨਹੀਂ ਨਿਕਲਿਆ।
<laughs> ਠੀਕ ਆ, ਹਾਂ,
ਭਾਜੀ 50 ਵਿੱਚ
ਤੇ ਭਾਜੀ
ਚੰਗਾ ਕੀਤਾ ਨਹੀਂ ਨਿਕਲੇ ਕੇ। ਹਾਂ,
ਇਹ ਜਿਹੜੀਆਂ ਗੱਡੀਆਂ ਰੋਕਦੇ ਸੀਗੇ ਤੇ ਤੁਹਾਡੇ ਹਿਸਾਬ ਨਾਲ ਮਤਲਬ ਕੀ ਕੋਈ ਗੱਡੀਆਂ ਤੇ ਸਟਿੱਕਰ ਸਟੁੱਕਰ ਸੀਗੇ ਜਾਂ ਕਿੱਦਾਂ, ਮਤਲਬ ਕਿ ਕਿਹੜੇ ਹਿਸਾਬ ਨਾਲ ਤੁਹਾਡੇ ਜਿਹੜੀ ਕਿ ਤੁਹਾਡੀ
ਹਾਂ, ਨਹੀਂ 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 ਭਾਜੀ, ਉਹਦੇ ਵਿੱਚੋਂ ਮੇਰੇ ਸਾਹਮਣੇ ਜਿਹੜਾ ਮੈਂ ਦੇਖਦਾ ਪਿਆ, ਮੇਰੇ ਅਗਲੇ ਬੰਨੇ ਜਾ ਗੱਡੀ ਇੱਕ ਚਾਈਨੀਜ਼ ਸੀ, ਉਹਦੇ ਪੇਪਰ ਮੰਗ ਰਹੇ, ਉਹਨੇ ਪੇਪਰ ਨਹੀਂ ਵਿਖਾਏ, ਉਹ ਸੈੱਲ ਫੋਨ 'ਚ ਕੁਝ ਵਿਖਾਉਂਦਾ ਪਿਆ ਸੀ। ਉਹਨਾਂ ਨੇ 10-15 ਮਿੰਟ ਲਾਏ ਉਹਨੂੰ।
ਤੇ ਫਿਰ ਲੈ ਗਏ ਜਾਂ ਛੱਡਤਾ?
ਉਹ ਹੱਥ ਘੜੀਆਂ ਲਾ ਕੇ ਗੱਡੀ 'ਚ ਬਹਾ ਲਿਆ ਭਾਜੀ।
ਅੱਛਾ, ਵੀ ਉਹ ਕੋਈ ਫਿਜ਼ੀਕਲ ਪੇਪਰ ਨਹੀਂ ਸੀਗਾ, ਦੇਖਣ ਨੂੰ ਇਹ ਚੀਜ਼ ਲੱਗੀ।
ਨਹੀਂ ਉਹਨੇ ਹਾਂਜੀ, ਕਿਉਂਕਿ ਮੈਂ ਲਾਗੇ ਨਹੀਂ ਹੈਗਾ, ਮੈਂ ਵਾਚ ਕਰਦਾ ਪਿਆ, ਮੈਂ 15 ਕੁ ਮਿੰਟ ਉੱਥੇ ਖੜਾ ਜੀ।
ਅੱਛਾ, ਤੇ ਹੋਰ ਕੀ ਦੇਖਿਆ?
ਤੇ ਮੇਰੇ ਟਰੱਕ ਦਾ ਸੈਂਸਰ ਆਇਆ ਹੋਇਆ ਸੀ। ਇਹੋ ਚੀਜ਼ਾਂ ਜੀ, ਪਰਲੇ ਬੰਨੇ ਦੋ ਗੱਡੀਆਂ ਤੇ ਦੋ ਹੀ ਇੱਧਰ ਸੀ।
ਅੱਛਾ, CHP ਦੀ
ਤੇ
ਹਾਂ, ਉਸੇ ਵੇਲੇ ਜਿਹੜੇ ਕਾਲੇ ਪਿੱਕੇ ਸੀ ਭਾਜੀ, ਉਹਨਾਂ ਤੇ ਲਿਖੇ ਲਾ ਐਨਫੋਰਸਮੈਂਟ, ਤੇ ਜਿਹੜੀਆਂ ਚਿੱਟੀਆਂ ਗੱਡੀਆਂ ਸੀ, SUV ਸੀ, ਉਹ ਹਰੀਆਂ ਪੱਟੀਆਂ ਸੀ ਉਹਨਾਂ ਤੇ ਜੀ।
ਇਹ? ਅੱਛਾ, ਉਹ CBP। ਅੱਛਾ, ਇਹ CHP ਤੇ ਨਹੀਂ ਸੀ ਲਿਖਿਆ ਕਿਸੇ ਤੇ?
ਤੇ ਭਾਜੀ
ਨਹੀਂ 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 ਭਾਈ, CHP ਦਾ ਤੇ ਆਪਾਂ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਕਿ CHP ਦੀ ਗੱਡੀ ਹੈ ਜੀ।
ਠੀਕ ਆ, ਅੱਛਾ।
ਨਹੀਂ, CHP ਨੇ ਭਾਜੀ ਕੋਆਪਰੇਟ ਵੀ ਨਹੀਂ, California ਨੇ ਕੋਆਪਰੇਟ ਨਹੀਂ
ਉਹ ਗੱਡੀਆਂ ਡਿਫਰੈਂਟ ਆ ਭਾਜੀ।
ਅਜੇ ਤਾਂ ਨਹੀਂ ਕਰ ਰਹੇ ਹੈਗੇ, ਬਾਕੀ ਕੀ ਪਤਾ ਹੁੰਦਾ, ਬਾਂਹ ਵੀ ਬਹੁਤ ਮਰੋੜਦਾ ਨਾ ਟਰੰਪ।
ਕਰਨਾ ਹੈਗਾ।
ਜਿਹੜੇ ਭਾਜੀ ਬਲੈਕ ਪਿੱਕੇ ਸੀ ਉਹ ਬਾਰਡਰ ਸਿਕਿਉਰਿਟੀ ਫੋਰਸ ਵਾਲਿਆਂ ਦੇ ਸੀ, ਜਿਹੜੀਆਂ ਚਿੱਟੀਆਂ ਗੱਡੀਆਂ ਉਹ ICE ਦੀਆਂ ਗੱਡੀਆਂ।
ਠੀਕ ਹੈ ਜੀ, ਓਕੇ।
ਹਾਂਜੀ, ਤੇ ਭਾਜੀ terkiana ਨੂੰ ਇੱਕ ਸਵਾਲ ਆ ਭਾਜੀ।
ਤੇ ਭਾਜੀ ਇੱਕ ਜਿਹੜੀ ਮੈਂ ਚੀਜ਼ 'ਚ ਇੰਟਰਸਟ ਹੈਗਾ, ਇੱਕ ਮੈਂ ਚੀਜ਼ ਇੰਟਰਸਟਿਡ ਹੈਗਾ ਜਿਹੜੀ ਪੁੱਛਣ ਲਈ, ਉਹ ਇਹ ਆ ਕਿ ਤੁਹਾਡੇ ਹਿਸਾਬ ਨਾਲ ਕਿਹੜੀ, ਮਤਲਬ ਕਿੱਦਾਂ ਰੋਕ ਰਹੇ ਸੀ, ਕਿਹੜੀ ਗੱਡੀ ਨੂੰ ਰੋਕ ਰਹੇ ਸੀ, ਕਿਹੜੀ ਨੂੰ ਨਹੀਂ, ਮਤਲਬ ਉਹਨਾਂ ਨੂੰ ਪਤਾ ਕਿੱਦਾਂ ਲੱਗ ਰਿਹਾ ਸੀਗਾ ਕਿ ਇਮੀਗ੍ਰੈਂਟ ਹੈਗੇ ਤੁਹਾਡੇ?
ਹਾਂ ਹਾਂਜੀ, ਇਹ ਸੁਣ ਲਿਓ ਸੰਦੀਪ ਜੀ, ਸੁਣ ਵੀ ਕਿਹਨੂੰ ਰੋਕਣਾ ਕਿਹਨੂੰ ਨਹੀਂ ਰੋਕਣਾ, ਕੁਛ ਕੀ ਅੰਦਾਜ਼ਾ ਲਾਇਆ?
ਭਾਜੀ, ਉਹ ਵਾਚ ਕਰਦੇ ਸੀ, ਜਿੱਦਾਂ ਲਾ ਲਓ ਕਿ ਜਿੱਦਾਂ ਮੈਂ ਹੁਣ ਆਪਾਂ ਇੰਡੀਅਨ ਜਾ ਰਹੇ ਆ, ਜਿੱਦਾਂ ਚਾਈਨੀਜ਼ ਆ, ਸਪੈਨਿਸ਼ ਸੀ, ਏਦਾਂ ਗੱਡੀਆਂ ਡੱਕਦੇ ਪਏ। ਮੇਨ ਮੇਨ ਉਹ ਵੇਖ ਕੇ ਗੱਡੀਆਂ 'ਚ ਹੀ ਬੈਠੇ ਸੀ। ਜਿਹੜੀ ਗੱਡੀ ਤੇ ਸ਼ੱਕ ਹੁੰਦਾ ਉਹਦੇ ਪਿੱਛੇ ਜਾ ਕੇ ਲਾਈਟਾਂ ਲਾ ਦਿੰਦੇ ਸੀ ਭਾਜੀ।
ਓਕੇ।
ਤੁਹਾਡੇ ਹਿਸਾਬ ਨਾਲ ਮਤਲਬ ਫਿਰ ਪ੍ਰੋਫਾਈਲ ਹੀ ਕਰ ਰਹੇ ਸੀਗੇ ਕਿ ਮਤਲਬ ਤੁਹਾਡੇ ਹਿਸਾਬ ਨਾਲ ਜਿਹੜਾ ਵੇਖਣ ਨੂੰ ਬੰਦਾ ਕਿੱਦਾਂ ਦਾ ਲੱਗਦਾ, ਉਹਦੇ ਹਿਸਾਬ ਨਾਲ ਫੜ ਰਹੇ ਸੀਗੇ।
ਉਹਨੇ ਟੋਟੇ 'ਚ ਹੀ ਭਾਜੀ। ਹਾਂਜੀ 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 ਹਾਂਜੀ। ਕੋਈ ਸਪੈਸ਼ਲ ਗੱਡੀ ਨਹੀਂ ਕਿ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਹੈਗੀ ਸੀ ਇਹ 'ਚ ਕੱਚਾ ਨਾ, ਉਹ ਵਾਚ ਕਰਦੇ ਪਈ ਜਿਹੜੀ ਗੱਡੀ ਸ਼ੱਕ ਲੱਗਦਾ ਸੀ। ਮੋਸਟਲੀ ਬੰਦੇ ਕੋਈ ਸਿੰਗਲ ਜਾਂ ਡਬਲ ਬੰਦੇ, ਕੋਈ ਫੈਮਿਲੀ ਵਾਲੀ ਗੱਡੀ ਨਹੀਂ ਡੱਕੀ ਉਹਨਾਂ ਨੇ ਭਾਜੀ।
ਹੂੰ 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 ਜੀ।
ਅੱਛਾ।
ਹਾਂ।
ਠੀਕ ਹੈ, ਠੀਕ ਹੈ, thank you ਭਾਜੀ ਤੁਹਾਡਾ ਬਹੁਤ ਬਹੁਤ।
ਠੀਕ ਹੈ, thank you, thank you, thank you ਜਾਣਕਾਰੀ ਸਾਂਝੀ ਕਰਨ ਦੇ ਲਈ। ਤੇ ਤੁਸੀਂ ਪੁੱਛ ਲਓ, ਪੁੱਛ ਲਓ, ਪੁੱਛ ਲਓ।
ਭਾਜੀ ਇੱਕ ਸਵਾਲ ਸੀ ਭਾਜੀ ਨੂੰ ਮੇਰਾ।
ਜੀ ਜੀ।
ਭਾਜੀ ਇੱਕ ਜਿੱਦਾਂ ਹੁਣ ਆਪਣਾ ਥੱਲੇ ਕੇਸ ਲੱਗਾ ਹੋਇਆ, ਜਿੱਦਾਂ ਕਿ ਆਪਣਾ ਆਫਿਸ ਦੇ ਵਿੱਚ, ਇਮੀਗ੍ਰੇਸ਼ਨ ਆਫਿਸ ਦੇ ਵਿੱਚ ਡਿਸੀਜਨ ਪੈਂਡਿੰਗ ਹੈ ਜੀ।
ਅਸਾਈਲਮ ਆਫਿਸ 'ਚ। ਹੂੰ ਹੂੰ
ਹਾਂਜੀ, ਡਿਸੀਜਨ ਪੈਂਡਿੰਗ ਹੈ ਤੇ ਉਹਨਾਂ ਨੂੰ ਭਾਜੀ ਕੀ ਕੋਈ ਡਰ ਹੈਗਾ ਕਿ ਜਿੱਦਾਂ ਕੋਈ ਪੇਪਰ ਨਾਲ ਰੱਖਣਾ ਚਾਹੀਦਾ ਵਰਕ ਪਰਮਿਟ ਤੇ ਜੀ?
ਜੀ। 2 ਸਾਲ ਤੋਂ ਉੱਤੇ ਹੋ ਗਏ ਭਾਜੀ?
ਭਾਜੀ ਮੈਨੂੰ ਤੁਹਾਨੂੰ ਪਤਾ ਹੀ ਆਪਾਂ ਪੁਰਾਣੇ ਕਲਾਇੰਟ ਤੁਹਾਡੇ, ਮੈਨੂੰ ਤਾਂ 10 ਸਾਲ ਹੋ ਗਏ ਆ ਤੇ ਇੰਟਰਵਿਊ 3 ਸਾਲ ਹੋ ਚੱਲੇ ਜੀ, ਡਿਸੀਜਨ ਨਹੀਂ ਆਇਆ।
ਉਹ ਠੀਕ ਹੈ, ਮੈਂ ਸਮਝ ਗਿਆ ਭਾਜੀ ਆਪਣਾ। ਚਲੋ ਮੈਨੂੰ ਪਤਾ ਤੁਹਾਡਾ ਕੇਸ ਕਿਹੜਾ, ਸਪੈਸ਼ਲ ਕੇਸ ਆ ਤੁਹਾਡਾ।
ਹਾਂਜੀ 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 ਭਾਜੀ, ਹਾਂਜੀ ਹਾਂਜੀ
ਤੇ ਹਾਂਜੀ ਭਾਜੀ, ਕੋਈ ਪ੍ਰੋਬਲਮ ਨਹੀਂ। ਆਪਣਾ ਜਿਹੜਾ ਨੋਟਿਸ ਜਿਹੜਾ ਸੀਗਾ ਨਾ ਅਸਾਈਲਮ ਆਫਿਸ ਦਾ ਇੰਟਰਵਿਊ ਵਾਲਾ ਜਿਹੜਾ ਨੋਟਿਸ ਉਹ ਦਿੰਦੇ ਆ ਕਿ ਜਿਹੜੇ ਪੇਪਰ ਦਿੰਦੇ ਆ ਨਾ ਜਦੋਂ ਬੰਦਾ ਇੰਟਰਵਿਊ ਕਰ ਕਰ, ਉਹ ਵਾਲਾ ਬਸ ਆਪਣੀ ਉਹਦੇ ਵਿੱਚ ਰੱਖੋ ਕਿ ਮੈਂ ਭਾਈ ਭੁਗਤ ਆਇਆ ਉੱਥੋਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ,
ਤੇ ਹਾਂ, ਇਹਦੇ ਵਿੱਚ ਬਸ ਉੱਤੇ ਇਮੀਗ੍ਰੇਸ਼ਨ ਕੋਰਟ ਦੇ ਵਿੱਚ ਹੀ ਭੇਜ ਸਕਦੇ ਆ। ਤੇ ਜ਼ਿਆਦਾਤਰ ਜਿਹੜਾ ਜਿੱਦਾਂ ਤੁਸੀਂ ਚਾਈਨੀਜ਼ ਵਾਲੇ ਦੀ ਗੱਲ ਕਰਦੇ ਆ, ਜੇ ਉਹਨੇ ਆਪਣਾ ਫਿਜ਼ੀਕਲ ਕਾਪੀ, ਜਿੱਦਾਂ ਆਪਾਂ ਦੱਸਿਆ ਕਿ ਅੱਜ ਦੀ ਡੇਟ ਦੇ ਵਿੱਚ ਫਿਜ਼ੀਕਲ ਕਾਪੀ ਲੋਕਾਂ ਨੇ ਹਾਰਡ ਕਾਪੀ, ਪ੍ਰਿੰਟਡ ਕਾਪੀ ਆਪਣੇ ਉਹਦੇ ਵਿੱਚ ਰੱਖਣੀ ਆ, ਫੋਨ ਫੋਨ ਵਾਲਾ ਨਹੀਂ ਕੰਮ ਚੱਲਦਾ ਪਿਆ।
ਹੂੰ
ਬਿਲਕੁਲ ਬਿਲਕੁਲ ਭਾਜੀ। ਉਹ ਭੈਣ ਜੀ ਅੱਗੇ ਵੀ ਦੱਸ ਕੇ ਗਏ ਆ ਕਿ ਆ ਕੀ ਪ੍ਰੋਬਲਮ ਹੋਈ ਉਹਨਾਂ ਨੂੰ ਸ਼ੈਟਲ ਜੀ।
ਜੀ।
Right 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 right.
ਭਾਜੀ ਬੰਦਾ ਸੇਫ ਕਿਤੇ ਵੀ ਨਹੀਂ ਹੈਗਾ ਮੇਰੇ ਹਿਸਾਬ ਨਾਲ, ਕਿਤੇ ਨਾ ਵੇਅਰ ਹਾਊਸਾਂ 'ਚ ਨਾ ਸੜਕ ਤੇ, ਕੀ ਕਰੂਗਾ ਬੰਦਾ ਭਾਜੀ ਸੇਫ? ਉਹ ਤੇ ਫਿਰ ਆਪਣੇ ਆਪ ਨੂੰ ਜਿੰਨਾ ਬਚਾ ਸਕਦੇ ਆ ਜੀ।
ਇਹ ਦੇਖੋ ਜੀ, ਸਮਾਂ ਆਇਆ ਆ, ਸਮਾਂ ਕੱਟਿਆ ਜਾਣਾ, ਨਿਕਲ ਜਾਂਦਾ ਸਮਾਂ। ਜੇ ਪਹਿਲੇ ਵਾਲਾ ਸਮਾਂ ਬਦਲ ਗਿਆ ਤੇ ਇਹ ਵੀ ਬਦਲ ਜਾਣਾ, ਕੋਈ ਗੱਲ ਨਹੀਂ।
ਨਹੀਂ ਜੀ ਬਿਲਕੁਲ, ਜਦੋਂ ਹਵਾ ਚੱਲਦੀ ਹੈ ਫਿਰ ਥੋੜਾ ਥੋੜਾ ਤੁਹਾਨੂੰ ਪਤਾ ਫਿਰ ਪ੍ਰੋਬਲਮ ਤੇ ਆਉਣੀ ਹੈ ਜੀ।
ਹਾਂ, ਅਸਰ ਪੈਂਦਾ ਹੀ ਆ ਜੀ। ਇਹ ਤਾਂ ਮਾਹੌਲ ਇਦਾਂ ਹੀ ਆ ਹੁਣ, ਹਰ ਟਾਈਮ ਚੰਗਾ ਨਹੀਂ ਰਹਿੰਦਾ, ਹਰ ਟਾਈਮ ਮਾੜਾ ਨਹੀਂ ਰਹਿੰਦਾ ਜੀ।
ਭਾਜੀ ਨੇ ਬੜਾ ਸਮਝਾਇਆ ਲੋਕਾਂ ਨੂੰ, ਬੜਾ ਸਮਝਾਇਆ ਭਾਜੀ ਨੇ ਲੋਕਾਂ ਨੂੰ, ਪਰ ਲੋਕੀ ਸਮਝਦੇ ਨਹੀਂ ਭਾਜੀ। ਇਹ ਥੋੜਾ ਜਿਹਾ ਚਾਹੀਦਾ ਵੀ।
<laughs> ਚਲੋ
ਚਲੋ।
ਤੁਹਾਡੇ ਸਾਹਮਣੇ ਭਾਜੀ ਨੇ ਬੜਾ ਸਮਝਾਇਆ ਲੋਕਾਂ ਨੂੰ, ਲੋਕੀ ਮਜ਼ਾਕ ਸਮਝਦੇ ਸੀ ਭਾਜੀ ਦੀਆਂ ਗੱਲਾਂ ਕਿ ਇਹ ਦੁਕਾਨ ਚਲਾਉਣ ਦੇ ਮਾਰੇ ਕਹਿੰਦੇ ਕਿਤੇ।
ਚਲੋ
ਜੀ ਜੀ ਜੀ।
ਚਲੋ, ਕੋਈ ਨਹੀਂ ਜੀ, ਇਹ ਉਹਨਾਂ ਦੀ ਮਰਜ਼ੀ ਆ। ਆਪਾਂ ਇਨਫੋਰਮੇਸ਼ਨ ਦਈ ਜਾਣੀ ਤਾਂ ਵੀ ਲੋਕਾਂ ਨੂੰ ਵੀ ਸਹੀ ਸਹੀ ਮਿਲਦੇ
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ, ਇਹ ਤੇ ਜਿਹੜੀ ਤੁਹਾਡੀ ਮਹਾਰਾਜ ਨੇ ਡਿਊਟੀ ਲਾਈ ਇਹ ਤੇ ਕਰੀ ਜਾਣੀ, ਤੁਸੀਂ ਜੋ ਕੋਈ ਬੋਲਦਾ ਬੋਲੀ ਜਾਣ ਤੋਂ ਕੋਈ ਗੱਲ ਨਹੀਂ।
ਜੀ। ਚਲੋ
ਜਦੋਂ ਹਾਥੀ ਲੰਘਦਾ ਹੁੰਦਾ ਨਾ ਤੇ ਉਹ ਫਿਰ ਆਪਾਂ ਹੁਣ ਬੋਲਣਾ ਨਹੀਂ, ਉਹ ਬੰਦੇ ਫਿਰ ਰੌਲਾ ਪਾਉਂਦੇ ਹੁੰਦੇ।
ਚਲੋ ਛੱਡੋ, ਹਾਂਜੀ, ਚਲੋ ਕੋਈ ਨਹੀਂ। Thank you ਵੀਰ ਜੀ, thank you, thank you, ਮਿਹਰਬਾਨੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅਕਾਲ, ਓਕੇ ਜੀ, ਓਕੇ।
ਸੋ ਇਹ ਤਾਂ ਹੁਣ ਦੇਖੋ ਰਿਐਲਿਟੀ ਆ, ਇਹ ਗਰਾਊਂਡ ਦੀ ਜਿਹੜੀਆਂ ਸਟੋਰੀਆਂ ਆ ਰਹੀਆਂ, ਇਹ ਕੋਈ ਇਦਾਂ ਨਹੀਂ ਆ ਵੀ ਕਿਸੇ ਨੂੰ ਕਿਹਾ ਵੀ ਤੂੰ ਵੀ ਇਦਾਂ ਆ ਕੇ ਦੱਸ, ਉਹ ਆਪ ਆਪਣੇ ਕੋਲੋਂ ਜਿਹੜਾ ਉਹ ਆ ਕੇ ਜਿਹੜੀ ਇਹ ਸਿਚੁਏਸ਼ਨ ਦੱਸ ਰਹੇ ਆ। ਸੋ ਫਿਜ਼ੀਕਲ ਕਾਪੀ ਭਾਈ ਆਪਣੇ ਕੋਲ ਰੱਖੋ, ਜਿੰਨਾ ਵੀ ਪੇਪਰ ਵਰਕ ਜਿਹੜਾ ਉਹ ਹੈਗਾ ਆ ਉਹ ਆਪਣੇ ਕੋਲ ਜਿਹੜਾ ਉਹ ਰੱਖੋ। ਲੋਕਾਂ ਦੀਆਂ ਹੱਡ ਬੀਤੀਆਂ ਤੋਂ ਹੀ ਜਿਹੜਾ ਉਹ ਆਪਾਂ ਲਰਨ ਕਰ ਰਹੇ ਆ, ਦੇਖ ਰਹੇ ਆ ਵੀ ਕੀ ਕੁਝ ਚੱਲ ਰਿਹਾ। ਕਾਲਰ, ਹਾਂਜੀ ਜ਼ਰੂਰ।
ਇੱਕ ਮੈਂ ਭਾਜੀ ਇੱਕ ਪੋਸਿਬਿਲਿਟੀ ਹੋਰ ਹੋ ਸਕਦੀ ਆ, ਇਹ ਮੈਨੂੰ ਪਤਾ ਨਹੀਂ ਇਹਨਾਂ ਨੇ ਫੋਨ ਚੱਕਣਾ ਕਿ ਨਹੀਂ ਚੱਕਣਾ।
ਹੂੰ
ਇਹਨਾਂ ਨੂੰ ਵੀ ਇੱਕ ਮੈਂ ਤੁਹਾਨੂੰ ਨੰਬਰ ਦੇ ਰਿਹਾ, ਇਹਨਾਂ ਨੂੰ ਵੀ ਜੇ ਦੇਖਿਓ ਤੁਸੀਂ ਵਿੱਚ ਰਲ ਸਕਦੇ ਆ। ਇਹਨਾਂ ਨਾਲ ਮੇਰੀ ਗੱਲ ਸੰਪਰਕ ਨਹੀਂ ਹੋ ਪਾਇਆ ਸੀਗਾ।
ਤੇ ਸੋਸ਼ਲ ਮੀਡੀਆ ਤੇ ਇਹਨਾਂ ਨੇ ਬਣਾਈ ਸੀਗੀ ਵੀਡੀਓ ਮੇਰੇ ਨਾਲ, ਪਰ ਦੇਖੋ ਤੁਸੀਂ ਜੇ
ਕੋਈ ਨਹੀਂ, ਆਪਾਂ ਕੰਟੈਕਟ ਕਰਕੇ ਜਿਹੜਾ ਦੇਖਦੇ ਹਾਂ, ਜਿਹੜੀ ਟੀਮ ਸਾਡੀ ਬਾਹਰ ਬੈਠੀ ਹੈ, ਮੈਂ ਉਹਨਾਂ ਨੂੰ ਆਖਦਾ ਵੀ ਇਹਨਾਂ ਦੇ ਨਾਲ ਕੰਟੈਕਟ ਜਿਹੜਾ ਉਹ ਕੀਤਾ ਜਾਵੇ। ਜੀ।